ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਨੇ ਸੂਬੇ ਵਿੱਚ ਚੱਲ ਰਹੀ ਨਸ਼ਿਆਂ ਵਿਰੁੱਧ ਮੁਹਿੰਮ ਤੇ ਸੰਤੁਸ਼ਟੀ ਜ਼ਾਹਿਰ ਕੀਤੀ। ਪਟਿਆਲਾ ਵਿੱਚ anti narcotics task force ANTF ਦੀ ਨਵੀਂ ਅਤੇ ਆਧੁਨਿਕ ਇਮਾਰਤ ਦਾ ਉਦਘਾਟਨ ਕਰਨ ਮੌਕੇ ਉਹਨਾਂ ਕਿਹਾ ਕਿ ਜਲੰਧਰ ਤੋਂ ਬਾਅਦ ਸੂਬੇ ਦਾ ਇਹ ਦੂਜਾ ਸਭ ਤੋਂ ਵੱਡਾ ANTF ਦਾ ਦਫ਼ਤਰ ਹੋਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਜੀਪੀ ਨੇ ਕਿਹਾ ਕਿ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਅਤੇ ਆਮ ਤਸਕਰਾਂ ਦੀ ਪਛਾਣ ਅਤੇ ਨਿਗਰਾਨੀ ਲਈ ਜਲਦ ਹੀ ਇੱਕ ਨਵੀਂ ਨੀਤੀ ਲਾਗੂ ਕੀਤੀ ਜਾਵੇਗੀ, ਜਿਸ ਤਹਿਤ ਅਪਰਾਧੀਆਂ ਨੂੰ ਟਰੈਕ ਕਰਨ ਲਈ ਇੱਕ AI ਆਧਾਰਿਤ ਸਾਫਟਵੇਅਰ ਵੀ ਤਿਆਰ ਕੀਤਾ ਜਾਵੇਗਾ, ਜੋ ਅਪਰਾਧੀਆਂ ਦਾ ਪੂਰਾ ਡਾਟਾ ਰਿਕਾਰਡ ਕਰੇਗਾ। ਉਹਨਾਂ ਦੱਸਿਆ ਕਿ 31 ਮਈ ਤੱਕ ਪੁਲਿਸ ਨੇ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਨੇ ਅਤੇ 1000 ਤੋਂ ਵੱਧ ਮਾਮਲਿਆਂ ਦਾ ਅਦਾਲਤਾਂ ਵਿੱਚ ਨਿਪਟਾਰਾ ਵੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸੂਬੇ ਦੀਆਂ ਜੇਲ੍ਹਾਂ ਵਿੱਚ ਤੈਨਾਤ ਸਟਾਫ, ਵਿਸ਼ੇਸ਼ ਤੌਰ ਤੇ ਅਧਿਕਾਰੀਆਂ ਤੇ ਸਖਤ ਨਿਗਰਾਨੀ ਰੱਖੀ ਜਾਵੇਗੀ ਅਤੇ ਜ਼ੀਰੋ ਟੋਲਰੈਂਸ ਦੀ ਨੀਤੀ ਤਹਿਤ ਕਾਰਵਾਈ ਕੀਤੀ ਜਾਵੇਗੀ।
ਅੱਜ ਇੱਥੇ ਪਟਿਆਲਾ ਰੇਂਜ ਦਾ ANTF ਦਾ ਜਿਹੜਾ ਆਫਿਸ ਹੈਗਾ, ਉਸ ਦੀ ਇਨੌਗਰੇਸ਼ਨ ਹੋਈ ਹੈ। ਇਹ ਅਲਟਰਾ ਮਾਡਰਨ, ਤਕਰੀਬਨ 1 ਕਰੋੜ ਦੀ ਲਾਗਤ ਨਾਲ 6800 ਸਕੁਆਇਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ, ਇਨੌਗਰੇਟ ਮੈਂ ਅੱਜ ਕੀਤਾ ਹੈਗਾ। ਇਸ ਦੇ ਵਿੱਚ ਜਿਹੜੇ AIG ਸਾਹਿਬ, ਜਿਹੜੇ ਇਸ ਦਫ਼ਤਰ ਦੇ ਹੈੱਡ ਹੈਗੇ, ਉਹਨਾਂ ਲਈ ਸਪੇਸ, ਆਫਿਸ ਸਪੇਸ, ਉਹਨਾਂ ਦੇ DSP ਸਾਹਿਬਾਨ, SP ਸਾਹਿਬਾਨ, ਇਨਵੈਸਟੀਗੇਟਿੰਗ ਆਫੀਸਰਸ, ਜਿਹੜੀ ਸਾਡੀ ਟੈਕ ਯੂਨਿਟ ਹੈਗੀ। ਸੋ ਇੱਕ modern state of the art building operational ਹੋ ਗਈ ਹੈ। ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ, ਉਹ ਅੰਡਰ ਕੰਸਟਰਕਸ਼ਨ ਹੈਗੀ। ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ANTF ਦਾ ਇੰਡੀਪੈਂਡੈਂਟ ਦਫ਼ਤਰ ਬਣੂਗਾ, ਜਿਸ ਤੋਂ ਸਾਨੂੰ ਮਦਦ ਮਿਲੂਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ। ਇਸ ਦੇ ਨਾਲ ਨਾਲ